ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਦੋਸਤੋ ਰਸੂਲਪੁਰ ਨਹਿਰਾਂ, ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ, ਝੰਡੇਰ, ਠੀਕ ਆ ਜੀ। ਇਹ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਸ਼ਹਿਰੋਂ ਤੋਂ ਵੀ ਤਕਰੀਬਨ ਥੋੜੀ ਦੂਰੀ ਆ, ਸ਼ਹਿਰੋਂ ਤੋਂ ਵੀ ਤਕਰੀਬਨ ਜੇਕਰ ਦੇਖੀਏ ਦੋਸਤੋ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਆ ਪਿੰਡ ਰਸੂਲਪੁਰ ਨਹਿਰਾਂ ਦੀ। ਵੀਰ ਨਿਸ਼ਾਨ ਕੋਲ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ, ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਸੀਂ ਟਾਈਮ ਟੂ ਟਾਈਮ ਦਿੰਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ। ਅੱਜ ਉੱਨੀ ਅਪ੍ਰੈਲ, ਸਮਾਂ ਦੋਸਤੋ ਕੋਈ ਢਾਈ ਕੁ ਵਜੇ ਦਾ ਹੈ ਦੁਪਹਿਰ ਦਾ। ਨਗ ਜਿਹੜੇ ਅੱਜ ਤੁਹਾਨੂੰ ਟੋਟਲ ਚਾਰ ਵਹਿੜਾਂ, ਇੱਕ ਇਹ ਮੱਝ ਦਿਖਾ ਦਾਂਗੇ niliravi ਦੇ ਵਿੱਚ। ਸੋ ਪੂਰੀ ਡਿਟੇਲ ਆਪਾਂ ਵੀਰ ਨਿਸ਼ਾਨ ਤੋਂ ਲੈ ਲਾਂਗੇ। ਸੋ ਜਿਹੜਾ ਵੀ ਐਨੀਮਲ ਜਿਹੜੇ ਵੀ ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਜਿੰਨਾ ਵੀ ਦੁੱਧ ਦੋਸਤੋ ਦੱਸਿਆ ਜਾਊਗਾ ਉਹਦੀ ਨਰਕ ਪਰਖਾ ਤਸੱਲੀ ਆ ਉਹਨੇ ਦੁੱਧ ਤੇ ਤੁਸੀਂ ਘਰ ਆਣ ਕੇ ਕਰ ਲਿਓ। ਚਾਹੇ ਕੋਈ ਵੀਰ ਦੂਰ ਨੇੜੇ ਨਹੀਂ ਆ ਸਕਦਾ, ਉਹ ਵੀਡੀਓ ਕਾਲ ਕਰਕੇ ਤੁਸੀਂ ਆਪਣੀ ਆਨਲਾਈਨ ਜਿਹੜੀ ਆ ਤਸੱਲੀ ਵੀ ਕਰ ਸਕਦੇ ਜੇ। ਅਦਰਵਾਈਜ਼ ਦੋਸਤੋ ਘਰੇ ਵਿਜ਼ਿਟ ਕਰਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ। ਸੋ ਪਸ਼ੂ ਆਪਾਂ ਤੁਹਾਨੂੰ ਟੋਟਲ ਅੱਜ ਪੰਜ ਦਿਖਾ ਦਾਂਗੇ, ਠੀਕ ਆ ਜੀ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ, ਤਾਂ ਜੋ ਕਿਸੇ ਵੀਰ ਨੇ ਪਸ਼ੂ ਖਰੀਦਣਾ ਦੋਸਤੋ ਉਹਨਾਂ ਦੀ ਪਹੁੰਚ ਵਿੱਚ ਇਹ ਕਵਰੇਜ ਆ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਆ। ਅੱਜ ਮੌਸਮ ਵਾਂਗੂ ਪੂਰਾ ਹੈ ਨਿਸ਼ਾਨ ਵੀ ਖੜਿਆ ਪਿਆ।
ਹਾਂਜੀ ਹਾਂਜੀ ਵੀਰ ਜੀ, ਹੋਰ ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ ਨਿਸ਼ਾਨ ਹੋਰ ਕਿਵੇਂ, ਠੀਕ ਠਾਕ ਵੀਰ? ਅੱਛਾ ਨਿਸ਼ਾਨ, ਅੱਜ ਜਿੱਦਾਂ ਕਿ ਆਪਾਂ ਦੱਸਿਆ ਵੀ ਟੋਟਲ ਪੰਜ ਪਸ਼ੂ ਆਪਣੇ ਕੋਲ, ਚਾਰ ਵਹਿੜਾਂ ਤੇ ਇੱਕ ਆਪਣੇ ਕੋਲੇ ਮੱਝ ਆ ਗਈ।
ਹਾਂਜੀ ਪ ਹਾਂਜੀ ਹਾਂਜੀ ਵੀਰ ਜੀ, ਸਾਰੇ ਦੁੱਧ ਤੇ ਚੱਲਣ ਦੇ ਵੀਰ ਜੀ।
ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ। ਠੀਕ ਹੈ ਜੀ।
ਹਾਂਜੀ, ਇਹ ਤਿੰਨਾਂ ਮਹੀਨਿਆਂ ਸੂਈ, ਮਗਰ ਇਹਦੇ ਕੱਟੀ ਵੀਰ ਜੀ।
ਤੇ ਜਿਹੜੀ ਜਿੱਥੋਂ ਸ਼ੁਰੂਆਤ ਕਰਾਂਗੇ ਆਪਾਂ, ਮੈਂ ਦੱਸੋ ਜਿਹੜੀ ਇਸੇ ਮੱਝ ਤੋਂ ਆਪਾਂ ਸ਼ੁਰੂਆਤ ਕਰਾਂਗੇ, ਇਹ ਕਿੰਨੇ ਮਹੀਨੇ ਦੀ ਸੂਈ ਆ?
ਹਾਂਜੀ, ਸ਼ੁਰੂਆਤ ਕਰਾਂਗੇ ਜਿੱਤੋਂ। ਤਿੰਨਾਂ ਮਹੀਨਿਆਂ ਦੀ ਸੂਈ ਵੀਰ, ਮਗਰ ਕੱਟੀ ਇਹਦੇ,
ਲਓ ਜੀ, ਤਿੰਨ ਮਹੀਨਿਆਂ ਦੀ ਸੂਈ ਆ, ਮਗਰ ਕੱਟੀ ਆ ਤੇ
ਤੇ ਸਾਢੇ ਛੇ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਸਾਢੇ ਛੇ ਕਿਲੋ ਤੇ ਦੋਵੇਂ ਟਾਈਮ ਮਿਲਦੀ ਬੱਚੇ ਤੇ ਕੱਟੀ ਤੇ ਮਿਲਦੀ ਹੈ।
ਹਾਂਜੀ, ਬਾਕੀ ਦੋਵੇਂ ਟਾਈਮ ਬੱਚੇ ਤੇ ਮਿਲਦੀ ਵੀਰ ਜੀ, ਕੱਟੀ ਤੇ ਮਿਲਦੀ ਆ।
ਠੀਕ ਹੈ। ਚੋਣ ਚਾਣ ਕਿੱਦਾਂ ਨਿਸ਼ਾਨ?
ਇੱਕ ਨੰਬਰ ਵੀਰ ਜੀ।
ਠੀਕ ਹੈ ਜੀ। ਲਓ ਦੋਸਤੋ ਸਟੇਟ ਪਟਾ।
ਬਾਕੀ ਥੋੜੀ ਜੀ ਸਾਈਡ ਰੱਖਦੀ ਆ, ਧਾਰਾਂ ਬਰਾਬਰ ਹੋਣਗੀਆਂ ਬਸ।
ਅੱਛਾ ਜੀ।
ਹਾਂਜੀ,
ਤੇ ਉੱਨੀ ਕੀ ਸਾਈਡ ਦੀ ਚਲੋ ਕੋਈ ਗੱਲ ਨਹੀਂ, ਬਾਕੀ ਧਾਰਾਂ ਦੇ ਵਿੱਚ ਬਾਅਦ ਘੱਟ ਨਾ ਹੋਵੇ।
ਹਾਂ, ਧਾਰਾਂ ਧਾਰਾਂ ਵੀਰ ਜੀ ਇੱਕ ਨੰਬਰ ਬਰਾਬਰ ਆ।
ਠੀਕ ਹੈ।
ਹਾਂਜੀ
ਲਓ ਦੋਸਤੋ ਉੱਨੀ ਇੱਕੀ ਜੀ ਸਾਈਡ ਹੋਊਗੀ, ਠੀਕ ਆ। ਬਾਕੀ ਆਪਾਂ ਜਦੋਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਈ ਉਦੋਂ ਵਧੇਰੇ ਸਮਝ ਆ ਜਾਊਗੀ। ਮਗਰ ਕੱਟੀ ਆ, ਬਿੱਲੀ ਮਣਕੀ ਅੱਖ ਆ, ਸਟੇਟ ਪਟਾ, ਠੀਕ ਆ ਜੀ। ਤੇ ਸਿੰਗ ਜਿਹੜੇ ਬੈਕ ਸਾਈਡ ਆ ਥੋੜੇ ਕੰਨਾਂ ਤੋਂ, ਠੀਕ ਆ, ਢੇਲੇ ਵੀ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੇ, ਠੀਕ ਆ ਜੀ। ਜਾਂ ਢਾਕ ਤਲਵਾਰੀ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ niliravi ਤੇ ਇਹ ਜਿਹੜੀ ਮੱਝ ਆ, ਤੀਜਾ ਸੂਆ ਜੀ।
ਹਾਂਜੀ, ਤੀਜਾ ਸੂਆ ਵੀਰ ਜੀ।
ਲੈ ਨਿਸ਼ਾਨ ਖੋਲ ਕੇ ਵੀਰ ਤੋੜ ਕੇ ਦਿਖਾ ਦੇ, ਤੇ ਨਾਲ ਹੀ ਕੱਟੀ ਦਿਖਾ ਦਾਂਗੇ ਤੁਹਾਨੂੰ ਦੋਸਤੋ। ਸਾਢੇ ਛੇ ਕਿਲੋ ਉੱਪਰ ਹੁਣ ਜਿਹੜੀ ਇਹ ਚੱਲਣ ਡਈ ਆ, ਸਾਢੇ ਛੇ ਕਿਲੋ ਦੁੱਧ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ।
ਦੋਵੇਂ ਟਾਈਮ ਬੱਚੇ ਤੇ ਮਿਲਦੀ ਆ, ਕੱਟੀ ਤੇ ਮਿਲਦੀ ਆ। ਲੈ ਵੀ ਆਹ ਬੱਚਾ ਆ ਗਿਆ ਜੀ।
ਆਹ ਹਾਂਜੀ,
ਲਓ ਵੀ ਦੋਸਤੋ, ਇਹ ਕੱਟੀ ਆ, ਠੀਕ ਆ ਜੀ। ਤੇ ਕੱਟੀ ਇੱਕ ਵਾਰੀ ਫੇਸ ਕੁਆਲਿਟੀ ਵੀ ਦਿਖਾ ਦਈਏ ਤੁਹਾਨੂੰ, ਆਹ ਕੱਟੀ। ਠੀਕ ਹੈ ਜੀ,
ਬਾਕੀ ਮਿਲਦੀ ਬੱਚੇ ਤੇ ਹੀ ਆ ਵੀਰ ਜੀ।
ਠੀਕ ਹੈ ਜੀ,
ਹਾਂ, ਬਾਕੀ ਪੋਲੀ ਪਾਲੀ ਐ ਇੱਕ ਨੰਬਰ ਹੈ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਵੀ ਨਿਸ਼ਾਨ ਕਮਾਲਾ ਵੀਰ। ਲਓ ਦੋਸਤੋ, ਪੋਲੀ ਵੀਰਾਂ ਦਾ ਵੀ ਪੋਲੀ ਵੀ ਕਾਫੀ ਆ ਤੇ ਮਿਲਦੀ ਵੀ ਬੱਚੇ ਤੇ ਆ, ਦੋਵੇਂ ਟਾਈਮ ਮਿਲਦੀ ਆ। ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਘਰੇ ਆਣ ਕੇ ਆਪਦਾ ਬਿਲਕੁਲ ਬੱਚਾ ਛੱਡ ਕੇ ਤਸੱਲੀ ਕਰ ਲਿਓ। ਤੇ ਆਹ ਲਓ,
ਉਹ ਕਣਕ ਖਰਾਬ ਕਰੀ ਜਾਂਦੀ
ਠੀਕ ਹੈ, ਠੀਕ ਹੈ। ਨਿਸ਼ਾਨ ਕੀ ਡਿਮਾਂਡ ਕਰਦੇ ਵੀਰ ਇਹਦੀ?
ਵੀਰ ਜੀ। ਡਿਮਾਂਡ ਤੇ ਪੈਂਹਠ ਹਜ਼ਾਰ ਕਰਦੇ ਆ, ਸੱਠ ਹਜ਼ਾਰ ਚੋਂ ਹਜ਼ਾਰ ਛੱਡ ਦਾਂਗੇ।
ਆ ਉਨਾਹਠ ਦੀ, ਉਨਾਹਠ ਹਜ਼ਾਰ ਦੀ ਲੈ ਦੇ ਆ।
ਹਾਂਜੀ ਹਾਂਜੀ ਹਾਂਜੀ, ਲੈ ਦੇ ਹੀ ਆ ਵੀਰ ਜੀ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਪੈਂਹਠ ਹਜ਼ਾਰ ਡਿਮਾਂਡ ਆ ਤੇ ਸੱਠ ਹਜ਼ਾਰ ਦੇ ਵਿੱਚੋਂ ਵੀ ਇੱਕ ਹਜ਼ਾਰ ਮਾਨਤਾਨ ਆ, ਇੱਕ ਹਜ਼ਾਰ ਛੋਟ ਛੱਪਾ।
ਬਾਕੀ ਜ਼ਿਆਦਾ ਕੁਛ ਨਹੀਂ, ਹੋਰ ਛੋੜ ਹੀ ਹੋਣੀ ਬਸ ਵੀਰ ਜੀ। ਆਪਾਂ ਮੁੱਲ ਪਹਿਲਾਂ ਹੀ ਜਾਇਜ਼ ਪਾਇਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਦੁੱਧ ਸਾਢੇ ਛੇ ਕਿਲੋ ਤੋਂ ਬਾਹਰ ਹੋਊਗਾ ਆਪਣੇ ਦਾ, ਭਾਵੇਂ ਜਿੱਦਾਂ ਮਰਜ਼ੀ ਸਾਢੇ ਛੇ ਦਾ ਸੌਦਾ ਕਰੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਦੋਸਤੋ, ਸਾਢੇ ਛੇ ਤੋਂ ਵੀਰਾਂ ਦਾ ਬਾਹਰ ਦੁੱਧ ਹੋਊਗਾ ਫਿਲਹਾਲ, ਸਾਢੇ ਛੇ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਤੇ ਉਹਦੀ ਤੁਸੀਂ ਆਪਦੀ ਨਰਕ ਪਰਖ ਕਰ ਲਿਓ ਇੱਥੇ ਆਣ ਕੇ। ਇੱਕ ਵੈੜ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਉਣੇ ਆ, ਦੂਜਾ ਸੂਆ।
ਇਹ ਦੂਜਾ ਸੂਆ ਵੀਰ ਜੀ। ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਖੁੱਲਾ ਡੁੱਲਾ।
ਅੱਛਾ ਜੀ, ਠੀਕ ਆ।
ਹਾਂਜੀ,
ਬਾਰਾਂ ਤੇਰਾਂ ਕਿਲੋ ਨਿਸ਼ਾਨ, ਸੂਈ ਕਦੋਂ ਕੁ ਦੀ ਹੋਊਗੀ ਇਹ?
ਆ ਇਹ ਸੂਈ ਵੀਰ ਜੀ ਘਰ ਵਾਲੇ ਮਹੀਨੇ ਤੋਂ ਅੰਦਰ ਆਂਦੇ, ਆਪਾਂ ਮਹੀਨਾ ਮੰਨ ਕੇ ਲਈ ਆ।
ਮਹੀਨਾ ਮੰਨ ਕੇ
ਹਾਂਜੀ, ਬਾਕੀ ਆਪਣੀ ਦੁੱਧ ਦੀ ਗਾਰੰਟੀ ਹੋਊਗੀ।
ਵੀ ਬਾਰਾਂ ਕਿਲੋ ਚਵਾ ਦੇਵਾਂਗੇ।
ਬਾਰਾਂ ਤੇਰਾਂ ਕਿਲੋ ਐ ਠੰਡਾ ਕਰਕੇ ਹੈਗਾ ਵੀਰ ਜੀ ਦੁੱਧ।
ਸੂਏ ਦੂਜੇ, ਚੋਣ ਚਣ ਕਿੱਦਾਂ ਨਿਕਲੀ?
ਸੂਏ ਦੂਜੇ, ਚੋਣ ਨੰਬਰ ਇੱਕ ਨੰਬਰ ਵੀਰ ਜੀ,
ਲਓ ਵੀ ਦੋਸਤੋ, ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਮਹੀਨੇ ਕੁ ਦਾ ਸਮਾਂ ਤੁਸੀਂ ਮੰਨ ਲਿਓ। ਵੈਸੇ ਚਲੋ ਬਿਨ ਬੱਚੇ ਤੋਂ ਹਰ ਇੱਕ ਵੀਰ ਨੇ ਆਪੋ ਆਪਣਾ ਐਸਟੀਮੇਟ ਲਾਉਣਾ, ਪਰ ਜ਼ਿਆਦਾ ਵੀ ਹੋ ਸਕਦਾ ਸਮਾਂ ਨਾ ਹੋਇਆ ਹੋਵੇ, ਕਿਉਂਕਿ ਜੇ ਹਾਂ ਕਿਉਂਕਿ ਵੈੜ ਦਾ ਥਣ ਲੇਵਾ ਕਾਫੀ ਸਾਫ ਸੁਥਰਾ ਹੈ, ਮੁੱਠੀ ਥਣ ਆਹ ਦੇਖੋ, ਠੀਕ ਹੈ ਜੀ।
ਕਿਉਂਕਿ ਆਪਾਂ ਦੁੱਧ ਚਵਾ ਕੇ ਦੇਣਾ ਵੀਰ ਜੀ ਬਸ।
ਸੋ ਮੁੱਠੀ ਥਣ ਆ ਪੂਰਾ, ਹੱਥੀ ਚਵਾਈ ਦਾ ਥਣ ਲੱਗਾ। ਬਾਰਾਂ ਕਿਲੋ ਤੋਂ ਵੈਸੇ ਪਲੱਸ ਦੁੱਧ ਹੀ ਹੋਵੇ ਨਾ ਹੋਵੇ ਤੇ ਪਰ ਬਾਰਾਂ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਬਾਕੀ ਐ ਬੋਦੀ ਵਾਲੀ ਵੈੜ, ਨਿਗਾ ਨਿਗਾ ਕੰਨ, ਬਾਕੀ ਫੁੱਲ ਐਕਟਿਵ ਆ।
ਅੱਛਾ, ਕਿਸੇ ਤਰ੍ਹਾਂ ਕੋਈ ਵੰਗਾ ਪੁੰਗਾ ਪਾਉਣ ਦੀ ਲੋੜ?
ਵੰਗਾ ਮਾੜਾ ਜਿਹਾ ਪਾ ਲਈਦਾ ਵੀਰ ਜੀ।
ਚਲੋ ਨਾਰਮਲ ਜੀ ਗੱਲ ਆ, ਤੇ ਵੈਸੇ ਵੰਗਾ ਪਾਇਆ ਕੋਈ ਹਿੱਲ ਜੁਲ ਨਹੀਂ ਕਰਦੀ ਹੈ।
ਹਾਂਜੀ, ਨਹੀਂ ਹਿਲਜੁਲ ਕਰਦੀ ਵੀਰ ਜੀ।
ਬਾਰਾਂ ਲੀਟਰ ਦੁੱਧ ਇਸ ਵੈੜ ਦੇ ਥੱਲੇ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਤਾਂ ਨਿਸ਼ਾਨ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਸੂਈ ਨੂੰ ਅੱਜ ਸਮਾਂ ਕਿੰਨਾ ਕੁ, ਮਹੀਨਾ ਕੁ ਹੋਇਆ?
ਮਹੀਨਾ ਮਹੀਨਾ ਵੀਰ ਜੀ,
ਅੱਛਾ ਅੱਛਾ, ਮਿਲਦੇ ਨਿਸ਼ਾਨ ਇਸੇ ਤਰ੍ਹਾਂ ਪਹਾੜੇ ਭੂੜੇ ਤੇ ਫਿਰ।
ਪਹਾੜੇ ਤੇ ਪਹਾੜੇ ਦੇ ਵੀਰ ਜੀ।
ਲਓ ਜੀ, ਲਓ ਦੋਸਤੋ, ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਬਾਕੀ ਉਹਦਾ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਹੱਥ ਤੇ ਫੇਰੀ ਜਾਓ ਜੀ।
ਤੇ ਹਾਂ
ਡਰਦੀ ਆ ਥੋੜੀ ਜਿਹੀ, ਉਦਾਂ ਨਹੀਂ ਕੁਛ ਆਂਦੀ।
ਹੂੰ ਠੰਡੀ ਧੀਰੀ ਆ, ਸੀਲ ਸਲੱਗ।
ਹਾਂਜੀ,
ਤੇ ਨਿਸ਼ਾਨ ਦਾ ਮੁੱਲ ਕੀ ਕਰਦੇ ਆ?
ਮੁੱਲ ਵੀਰ ਜੀ ਜੇ ਤੇ ਹੁੰਦਾ ਬੱਚਾ ਫੇਰ ਤੇ ਪੰਤਾਲੀ ਪੰਜਾਹ ਜਿੱਦਾਂ ਮਰਜ਼ੀ ਕਰ ਲੈਂਦੇ।
ਹਾਂ ਹਾਂਜੀ,
ਅੱਜ ਕਰਾਂਗੇ ਮੁੱਲ ਪੈਂਤੀ, ਬੱਤੀ ਹਜ਼ਾਰ ਪੰਜ ਸੌ ਦੀ ਦਵਾਂਗੇ ਵੀਰ ਜੀ।
ਹਾਂ, ਸਾਢੇ ਬੱਤੀ ਦੀ।
ਹਾਂਜੀ ਹਾਂ, ਬਾਕੀ ਸਾਫ ਸੁਥਰੀ ਆ, ਚਵਾਈ ਚੂਈ ਇੱਕ ਨੰਬਰ ਆ, ਹੱਥੀ ਚਵਾਈ ਵਾਲਾ ਥਣ ਲੱਗਾ ਵਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਮੋਗੇ ਵਾਂਗੂ ਐ ਵਰਦੀ ਆ, ਕੋਈ ਗੱਲਬਾਤ ਨਹੀਂ ਆ।
ਲਓ ਜੀ, ਸਾਢੇ ਬੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਦਿਖਾਤੀ ਆ। ਇਸ ਤੋਂ ਬਾਅਦ ਨਿਸ਼ਾਨ ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਆ ਜਿਹੜੀ ਵੈੜ ਆ ਗਈ ਆ।
ਇਹ ਵੀ ਵੀਰ ਜੀ ਦੂਜਾ ਸੂਆ ਹੀ ਆ।
ਆਹਾ,
ਇਹ ਆਪਾਂ ਇਹਨੂੰ ਨਾ ਲਿਆਂਦੀ ਸੀ ਚਿੱਚੜ ਬੜੇ ਪਏ, ਟੀਕਾ ਲਾਇਆ ਇਹਨੂੰ ਆਪਾਂ ਇੱਕ, ਤੇ ਇੱਕ ਤੇ ਪੱਠਿਆਂ ਪੁੱਠਿਆਂ ਘੱਟ ਖਾਂਦੀ ਆ, ਉਦਾਂ ਫਿਰ ਵੀ ਦੁੱਧ ਅਜੇ ਵੀ ਚੰਗਾ ਦਸ ਕਿਲੋ ਖੁੱਲਾ ਡੁੱਲਾ, ਉਦਾਂ ਬਾਰਾਂ ਸਾਢੇ ਬਾਰਾਂ ਕਿਲੋ ਇਹਦੇ ਥੱਲੇ ਦੁੱਧ।
ਓਹ ਅੱਛਾ, ਹੁਣ ਦਸ ਕਿਲੋ ਚਵਾ ਦਾਂਗੇ।
ਹਾਂਜੀ, ਦਸ ਕਿਲੋ ਚਵਾ ਦਾਂਗੇ।
ਠੀਕ ਆ ਜੀ, ਠੀਕ ਆ।
ਹਾਂ, ਕਿਉਂਕਿ ਪਹਾੜੇ ਦੇ ਪਹਾੜੇ ਦੇ ਬਿਨ ਬੱਚੇ ਤੋਂ ਵੀਰ ਜੀ।
ਤੇ ਮਿਲਦੀ ਆ ਵੀ ਪਹਾੜ ਦੇ ਬਿਨ ਬੱਚੇ ਤੋਂ। ਠੀਕ ਆ ਜੀ। ਲਓ ਦੋਸਤੋ, ਅੱਛਾ ਜੀ, ਢਾਈ ਚਮਚੇ।
ਹਾਂ, ਉਹਦਾ ਢਾਈ ਚਮਚੇ ਦੇਸੀ ਘਿਓ ਦੇ ਦਿੱਤੇ ਇਹਨੂੰ। ਹਾਂ ਹਾਂਜੀ,
ਅੱਛਾ ਅੱਛਾ, ਲੈ
ਬਾਕੀ ਸੀਲ ਸਲਾਗੇ ਕੁਛ ਨਹੀਂ ਆਂਦੀ, ਕਿਉਂਕਿ ਉਹ ਜਦੋਂ ਚਿੱਚੜ ਵਾਲਾ ਟੀਕਾ ਲਾ ਦਈਦਾ ਉਦੋਂ ਫਿਰ ਅਸੀਂ ਉਹ ਤੇਲ ਦੇ ਦਈਏ, ਦੇਸੀ ਘਿਓ ਦੇ ਦਈਏ, ਇੱਕ ਗੱਲ ਹੀ ਆ।
ਲਓ ਦੋਸਤੋ, ਦਸ ਕਿਲੋ ਦੁੱਧ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਦੋਸਤੋ, ਦਸ ਕਿਲੋ ਦੁੱਧ ਆ ਇਸ ਵੈੜ ਦੇ ਥੱਲੇ, ਤੇ ਸੂਆ ਵੀ ਦੂਜਾ ਹੋਊਗੀ।
ਹਾਂ, ਦੂਜਾ ਦੂਜਾ ਵੀਰ ਜੀ ਪਿਓਰ ਦੂਜਾ ਵਾ। ਬਾਕੀ ਪੱਠਾ ਪੁੱਠਾ ਘੱਟ ਖਾਂਦੀ ਆ ਨਾ, ਲੱਪਾ ਜਿਹਾ ਲਾਇਆ ਉਹਦਾ ਕਰਕੇ।
ਹਾਂ, ਲਓ ਦੋਸਤੋ, ਨਵੀਂ ਥਾਂ ਤੇ ਆ ਕੇ ਥੋੜੇ
ਐ ਥਾਣ ਚ ਨਾਲੇ ਨਾ ਥੋੜੀਆਂ ਧਾਰਾਂ ਵੀ ਘੱਟ ਜੋ ਆਹ ਗਾੜ ਦੇ ਜੇ।
ਇਸ ਕਿਹੜੇ ਥਾਂ ਚੋਂ? ਅਗਲੇ ਚੋਂ।
ਹਾਂ,
ਠੀਕ ਹੈ ਜੀ। ਲਓ ਜੀ,
ਪੰਜਾਂ ਛਿਆਂ ਧਾਰਾਂ ਦਾ ਫਰਕ ਹੈਗਾ, ਪਰ ਕੋਈ ਦੱਸਦਾ ਨਹੀਂ, ਆਪਾਂ ਫਿਰ ਵੀ ਦੱਸ ਕੇ ਦੇਣੀ ਵੀਰ ਜੀ ਚੀਜ਼।
ਠੀਕ ਹੈ ਜੀ, ਠੀਕ ਹੈ।
ਹਾਂ, ਉਹਦਾ ਚੱਲਦੀ ਆ, ਜਿੱਦਾਂ ਮਰਜ਼ੀ ਆਪਾਂ ਚਵਾ ਸਕਦੇ, ਪਰ ਨਹੀਂ, ਆਪਾਂ ਜਿਹੜੀ ਗੱਲ ਸੱਚ ਆ ਸੱਚ ਹੀ ਦੱਸ ਕੇ ਦੇਣੀ ਵੀਰ ਜੀ।
ਲਓ ਦੋਸਤੋ, ਅਗਲੇ ਥਾਂ। ਠੀਕ ਹੈ ਜੀ।
ਹਾਂ,
ਇੱਕ ਬਹਿਣੀ ਵਾਲਾ ਅਗਲਾ ਥਾਣ, ਉਹਦੇ ਵਿੱਚੋਂ ਧਾਰਾਂ ਘੱਟ ਆ, ਪੰਜ ਛੇ ਧਾਰਾਂ ਜਿਹੜੀਆਂ ਘੱਟ ਨੇ, ਬਾਕੀ ਓਕੇ ਰਿਪੋਰਟ ਆ।
ਪੰਜ ਛੇ ਧਾਰਾਂ ਘੱਟ ਵੀਰ ਜੀ।
ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ, ਸੂਆ ਦੂਜਾ। ਸਮਾਂ ਦੋਸਤੋ ਆਪਦੇ ਅਕੋਰਡਿੰਗ ਆਪਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ, ਕਿਉਂਕਿ ਬੱਚੇ ਤੋਂ ਇਸ ਕਰਕੇ ਦਸ ਕਿਲੋ ਦੁੱਧ ਚੋ ਕੇ ਕੋਈ ਤਸੱਲੀ ਕਰ ਸਕਦੇ। ਜੇ ਸਮਾਂ ਕੋਈ ਵੀ ਮਹੀਨਾ ਵੀ ਮੰਨ ਲਏ, ਘੱਟ ਮੰਨ ਲਏ, ਵੱਧ ਮੰਨ ਲਏ, ਬਾਕੀ ਦਸ ਕਿਲੋ
ਬਾਕੀ ਚਵਾਈ ਚੂਈ ਇੱਕ ਨੰਬਰ ਹੈ ਵੀਰ ਜੀ, ਦੁੱਧ ਤੇ ਹੈਗਾ ਇਹ ਵੱਧ ਹੁਣ, ਪਰ ਆਪਾਂ ਕਿਉਂਕਿ ਇੱਕ ਇਹ ਗਾਂ ਨੂੰ ਤੇ ਇੱਕ ਹੋਰ ਗਾਂ ਨੂੰ ਟੀਕਾ, ਜਿਨ੍ਹਾਂ ਨੂੰ ਚਿੱਚੜ ਜ਼ਿਆਦਾ ਲੱਗਣ, ਆਪਾਂ ਟੀਕਾ ਲਵਾ ਦਈਦਾ ਵਾ। ਹਾਂਜੀ, ਕਿਉਂਕਿ ਉਹ ਲੋਕੀ ਕੇਅਰ ਨਹੀਂ ਕਰਦੇ, ਇਹਨਾਂ ਕਰਕੇ ਧੱਫੜ ਧੁੱਫੜ ਵਗੈਰਾ ਨਿਕਲ ਆਉਂਦੇ ਆ। ਬਾਕੀ ਠੰਡੀ ਸੀਲ ਲੱਗ ਗਿਆ, ਜਿੱਦਾਂ ਮਰਜ਼ੀ ਵੀਰ ਜੀ ਹੱਥ।
ਐ ਠੰਡੀ ਸੀ।
ਹਾਂ,
ਲਓ ਠੀਕ ਆ, ਨਿਸ਼ਾਨ ਮੋੜ ਦਿਓ।
ਚਲਾ ਜਾ।
ਲਓ ਦੋਸਤੋ, ਇਹ ਵਹਿੜਾਂ ਜਿਹੜੀਆਂ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟਾਂ ਦੇ ਉੱਪਰ ਨੇ। ਦਸ ਦਸ ਕਿਲੋ ਦੁੱਧ ਜਿਹੜਾ ਵਹਿੜਾਂ ਦੇ ਥੱਲੇ, ਤੇ ਇਹਨਾਂ ਦਿਖਾਈ ਸੀ ਆਪਾਂ ਤੁਹਾਨੂੰ ਉਹਦੇ ਥੱਲੇ ਬਾਰਾਂ ਕਿਲੋ, ਇਹ ਦਸ ਕਿਲੋ ਦੇ ਥੱਲੇ ਹੋਈ ਹੈ। ਤੇ ਚੋਣ ਜਾਣ ਦਾ ਵੀ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦੇ ਦਿੱਤੀ ਹੈ ਵੀ ਇੱਕ ਬਹਿਣੀ ਵਾਲਾ ਅਗਲਾ ਥਣ, ਉਹਦੇ 'ਚ ਕੋਈ ਪੰਜ ਸੱਤ ਧਾਰਾਂ ਦਾ ਫਰਕ ਜਿਹੜਾ ਹੈ।
ਮੜਾ ਲਿਆ ਸੀ। ਬਾਕੀ ਕੁਛ ਨਹੀਂ।
ਨਿਸ਼ਾਨ ਇਹਦੀ ਕੀਮਤ?
ਮੁੱਲ ਵੀਰ ਜੀ ਭਾਵੇਂ ਪੰਜੀ ਕਰਾ ਲਓ, ਭਾਵੇਂ ਤੀਹ ਕਰਾ ਲਓ, ਤੇਈ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹੂੰ ਤੇਈ ਹਜ਼ਾਰ ਦੀ।
ਹਾਂਜੀ, ਬਾਕੀ ਦੁੱਧ ਦੀਆਂ ਲਹਿਰਾਂ ਬਾਰਾਂ ਕਰਾਈ ਜਾਂਦੀ ਵੀਰ ਜੀ।
ਅੱਛਾ ਜੀ।
ਜੇ ਹੋਰ ਜੀ ਜੂ ਲਾ ਲਿਆ ਤੇ ਫਿਰ ਜਿੰਨਾ ਸਾਢੇ ਬਾਰਾਂ ਚੋ ਕੇ ਲਿਆਂਦਾ, ਆਪਾਂ ਸਾਢੇ ਬਾਰਾਂ ਚੋ ਕੇ ਦਵਾਵਾਂਗੇ।
ਤੇ ਪਾ ਦੂ ਭਰਥੂ।
ਹਾਂਜੀ, ਪਾ ਦੂ ਭੜਥੂ।
ਲੈ ਦਸ ਕਿਲੋ ਦੁੱਧ ਆ ਦੋਸਤੋ, ਤੇ ਸਾਢੇ ਸਾਢੇ ਤੇਈ ਤੇਈ ਹਜ਼ਾਰ ਦੀ, ਪੂਰੇ ਤੇਈ।
ਹਾਂਜੀ, ਹਜੇ ਵੀ ਦਸ ਕਿਲੋ ਹੈਗਾ। ਤੇਈ ਹਜ਼ਾਰ ਪੂਰੇ ਦੀ ਵੀਰ ਜੀ। ਹਾਂ,
ਲਓ ਜੀ, ਪੂਰੇ ਤੇਈ ਹਜ਼ਾਰ ਰੁਪਏ ਬਾਅਦ ਮਿਲ ਜੂਗੀ, ਠੀਕ ਹੈ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ, ਦਸ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚੋਕੇ ਤਸੱਲੀ ਕਰ ਲੈਣੀ ਹੈ। ਇੱਕ ਦੋਸਤੋ ਚੌਥੇ ਨੰਬਰ ਤੇ ਆ ਗਈ ਸਾਹੀਵਾਲ ਕ੍ਰੋਸ, ਐਚ ਐਫ ਤੇ ਸਾਹੀਵਾਲ ਕ੍ਰੋਸ,
ਆ ਦੂਜਾ ਸੂਆ ਵੀਰ ਜੀ। ਹਾਂ,
ਠੀਕ ਹੈ, ਐਚ ਐਫ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਇਹ ਵੀ ਭਾੜੇ ਤੇ ਮਿਲਦੀ ਇਸੇ ਤਰ੍ਹਾਂ ਹੀ,
ਬਾਕੀ ਸੀਲ ਸਲਾਗਾ। ਹਾਂ, ਇਹ ਇਹਨੂੰ ਨਹੀਂ ਵੀਰ ਜੀ ਜੂੜ ਪਾਈਦਾ, ਐਦਾਂ ਹੀ ਮੈਂ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ ਵੀਰ ਜੀ।
ਵੰਗਾ ਵੰਗਾ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਮੁੜ ਕੇ ਪੱਠਾ ਡੱਕਾ ਪਾ ਕੇ ਉੱਪਰ ਵੰਡਾ ਪਾਓ ਭਾੜਾ।
ਹਾਂਜੀ, ਇਸੇ ਡੰਗਾ ਜਿੱਦਾਂ ਮਰਜ਼ੀ ਆਵੇ, ਵੇਖੋ ਪਛਵਾਈ ਜਾਂਦੇ ਬਾਪੂ ਜੀ।
ਹਾਂ,
ਬਾਕੀ ਸੀਲ ਸਲਾਗ ਕੁਛ ਨਹੀਂ ਆਂਦੇ ਵੀਰ ਜੀ।
ਅੱਛਾ, ਦੁੱਧ ਕੀ ਹੈ ਥੱਲੇ?
ਦੁੱਧ ਵੀਰ ਜੀ ਸੱਤ ਕਿਲੋ ਹੀ ਇਹਦੇ ਥੱਲੇ।
ਸੱਤ ਕਿਲੋ ਦੁੱਧ ਹੈ, ਪਲੀ ਪੂਰੀ ਆ, ਜੰਮੀ ਪਲੀ ਪੂਰੀ ਹੈ।
ਹਾਂ, ਸੱਤ ਕਿਲੋ ਨੈਟ ਦੁੱਧ ਆ। ਰਹਿਣ ਦੇ ਡੈਡੀ ਪਸ਼ਮ ਜਾਣੀ। ਹਾਂ, ਜੰਮੀ ਵਾਲੀ ਪੂਰੀ ਆ।
ਠੀਕ ਹੈ, ਠੀਕ ਹੈ। ਲਓ ਦੋਸਤੋ, ਸੱਤ ਕਿਲੋ ਦੁੱਧ ਆ।
ਹਾਂ,
ਇਸੇ ਤਰ੍ਹਾਂ ਭਾੜਾ ਪਾ ਕੇ ਬਿਨਾਂ ਵੰਗਾ ਬਿਨਾਂ ਰੱਸੀ ਪਾਇਆ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ।
ਤੇ ਵੀਹਾਂ
ਕਈ ਵਾਰ ਦੋਸਤੋ ਪਸ਼ੂ ਉਪਰਾ ਬੰਦਾ ਖੜਾ ਕਰਕੇ ਹੋ ਸਕਦਾ ਵੀ ਮਾੜਾ ਮੋਟਾ ਨੀਕੀ ਕਰੇ, ਅਦਰਵਾਈਜ਼ ਇਸ ਤਰ੍ਹਾਂ ਭਾੜਾ ਅੱਗੇ ਭਾੜਾ ਪਾਉਣਾ ਅੱਗੇ ਤੇ ਬਿਨਾਂ ਵੰਗੇ ਤੋਂ ਕੋਈ ਰੱਸੀ ਲੈਣਾ ਪਾਉਣ ਦੀ ਲੋੜ ਨਹੀਂ ਕਿ ਭਾਵੇਂ ਇੱਥੇ ਆ ਕੇ ਕੋਈ ਵੀਰ ਅੱਗੇ ਭਾੜਾ ਬੰਦਾ ਪਾ ਕੇ ਤਸੱਲੀ ਕਰ ਲਵੇ।
ਆਹ ਪਹਾੜਾ ਪਾ ਲਿਆ ਤੇ ਬਸ ਕੁਛ ਨਹੀਂ ਆਂਦੀ ਵੀਰ ਜੀ। ਵੀਹਾਂ ਦਿਨਾਂ ਦੀ ਗਾਂ ਬਣੀ ਆ, ਪਰ ਆਪਾਂ ਸ਼ੋਰ ਨਹੀਂ ਕਹਿ ਸਕਦੇ, ਜਿੰਨਾ ਘਰ ਵਾਲਿਆਂ ਤੋਂ ਲਈ ਨਾ ਉਹਨਾਂ ਵੀਹਾਂ ਦਿਨਾਂ ਦੀ ਆਖਿਆ ਇਹ ਬਣੀ ਆ।
ਹਾਂ, ਉਹ ਚੱਟ ਪਾਚ ਨਹੀਂ ਹੁੰਦੀ,
ਹਾਂ, ਚੈੱਕ ਪਾਸ ਚ ਨਹੀਂ ਅਜੇ ਆਉਂਦੀ, ਆਪਾਂ ਦੱਸਣਾ ਹੱਕ ਹੈ, ਜਿੱਦਾਂ ਮਗਰੋਂ ਦੱਸਿਆ ਉਦਾਂ ਆਪਾਂ ਦੱਸਤਾ ਵੀਰ ਜੀ।
ਵੀ ਵੇਰਵਾ ਪਾ ਦਿੱਤਾ।
ਹਾਂਜੀ,
ਲੈ ਵੀ ਨਿਸ਼ਾਨ ਖੋਲ ਕੇ ਵੀ ਦਿਖਾ ਦੇ।
ਬਾਕੀ ਬੇਲ ਦੀ ਲੰਮੀ ਲੰਮੀ ਬਥੇਰੀ ਜੰਮੀ ਪਲੀ।
ਛੇ ਕਿਲੋ ਕਿ ਸਾਢੇ ਛੇ ਕਿਲੋ?
ਸੱਤ ਕਿਲੋ ਵੀਰ ਜੀ ਦੁੱਧ ਆਇਆ ਨੈਟ।
ਸੱਤ ਕਿਲੋ।
ਹਾਂਜੀ,
ਲਓ ਦੋਸਤੋ, ਸੱਤ ਕਿਲੋ ਦੁੱਧ ਆ। ਬਾਕੀ ਪਲੀ ਸੋਹਣੀ ਚੰਗੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ।
ਆ ਜਾ।
ਬਾਹਰ ਚੰਗੀ ਆ, ਬਾਕੀ ਵੀਹਾਂ ਦਿਨਾਂ ਦੀ ਬਣੀ ਹੈ, ਜੇਕਰ ਨਿਕਲ ਆਵੇ ਉਹ ਅੱਗੇ ਕਿਸੇ ਵੀਰ ਦੀ ਕਿਸਮਤ ਆ। ਇੱਕ ਵੇਰਵਾ ਜ਼ਰੂਰ ਨਾਲ ਵੀ ਬਣੀ ਆ, ਪੀ ਆਈ ਹੋਈ ਆ, ਵੀਹ ਦਿਨਾਂ ਦਾ ਦੁੱਧ ਹੋ ਗਿਆ। ਅੱਗੋਂ ਨਿਕਲ ਆਵੇ, ਰਹਿ ਜਾਵੇ, ਠਹਿਰ ਜਾਵੇ, ਉਹ ਅੱਗੇ ਕਿਸੇ ਵੀਰ ਦੀ ਬਿਲਕੁਲ ਕਿਸਮਤ ਆ। ਜਿੰਨੇ ਵੀ ਪੈਸੇ ਲਾ ਕੇ ਕੋਈ ਲੈ ਕੇ ਜਾਊਗਾ, ਉਹ ਬਿਲਕੁਲ ਤੁਹਾਡੀ ਦੋਸਤੋ ਲੱਗ ਰਹੀ ਹੈ, ਨਿਗਾਹ ਐਵਰੇਜ ਚੰਗੀ ਆ। ਬਾਕੀ ਹਾਂ ਵੀ ਆਪਾਂ ਬਣੀ ਚੈੱਕ ਕਰ ਲਓ। ਤੇ
ਹਾਂ, ਕੁਛ ਨਹੀਂ ਆਂਦੇ।
ਬਾਕੀ ਹੈ ਪੂਰੇ ਪੂਰੀ ਵਧੀਆ ਨਿਸ਼ਾਨੇ ਦੀ ਕੀਮਤ ਕੀ ਕਰਦੇ ਪਏ?
ਕੀਮਤ ਵੀਰ ਜੀ ਜੇ ਤੇ ਵਾਹਵਾ ਦੁੱਧ ਹੁੰਦਾ ਫਿਰ ਤੇ ਚਾਲੀ ਪੰਤਾਲੀ ਹਜ਼ਾਰ ਜਿੱਦਾਂ ਮਰਜ਼ੀ ਕਰ ਲਾਂਗੇ।
ਹਾਂ
ਹੁਣ ਮੁੱਲ ਕਰਦੇ ਪੰਜੀ, ਵੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਵੀਹ ਹਜ਼ਾਰ।
ਹਾਂਜੀ, ਬਾਕੀ ਨਿਕਲ ਆਈ ਤੇ ਗਾਂ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਆ।
ਲਓ
ਬਾਕੀ ਨਿੱਗਰ ਨੁੱਗਰ ਹੈਗੀ ਪੂਰੀ, ਕੋਈ ਲਿੱਸੀ ਨਹੀਂ, ਨਾ ਕੋਈ ਵੱਧ ਘੱਟ ਆ। ਚਾਰੇ ਥਣ ਬਰਾਬਰ ਚੱਲਦੇ, ਗਾੜਲੇ ਗਾੜ ਬਰਾਬਰ ਆ, ਮਗਰਲੇ ਮਗਰ ਬਰਾਬਰ ਆ। ਬਾਕੀ ਹੱਥੀ ਚਵਾਈ ਵਾਲਾ ਥਣ ਲੱਗਾ ਵੀਰ ਜੀ।
ਲਓ ਦੋਸਤੋ, ਸੱਤ ਕਿਲੋ ਦੁੱਧ ਆ, ਠੀਕ ਆ। ਅੱਗੇ ਵੀਹਾਂ ਦਿਨਾਂ ਦੀ ਬਣੀ ਆ ਤੇ ਰੇਟ ਪੜਤਾ ਵੀ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਤਾ। ਤੇ ਥਣ ਥਣ ਪੂਰਾ ਹੱਥੀ ਚਵਾਈ ਸੱਤ ਕਿਲੋ ਚੋਕੇ ਕੋਈ ਵੀ ਮਰਜ਼ੀ ਕਰ
ਜਿੱਦਾਂ ਮਰਜ਼ੀ ਜਿਹੜੇ ਡੰਗਰ ਦੀ ਵੀਰ ਜੀ ਮਰਜ਼ੀ ਤਸੱਲੀ ਕਰ ਲੇ, ਆਪਣੇ ਵੱਲੋਂ ਜੀ ਆਇਆਂ ਨੂੰ ਆ ਸਾਰੇ ਵੀਰ ਭਰਾਵਾਂ ਨੂੰ।
ਥਣ ਲੇਵੇ ਦੀ ਕਾਫੀ ਸਾਫ ਸੁਥਰੀ ਹੈ ਤੇ ਬਾਕੀ ਹੈ ਵੀ ਪੂਰੀ ਵਜਨ ਵਾਲੀ। ਅੱਗੇ ਨਿਸ਼ਾਨਾ ਜਿਹੜੀ ਆਪਣੇ ਕੋਲ ਬੈਠਾ
ਇੱਕ ਇਹਨੂੰ ਵੀ ਟੀਕਾ ਲਗਾਇਆ ਵੀਰ ਜੀ ਚਿਚੜਾਂ ਵਾਲਾ।
ਠੀਕ ਹੈ ਜੀ,
ਹਾਂਜੀ, ਇਹਦੇ ਮਗਰ ਵੱਛਾ ਵਾ, ਦੁੱਧ ਅੱਠ ਕਿਲੋ ਸੀ, ਹੁਣ ਟੀਕੇ ਕਰਨ ਕਰਕੇ ਕਿਲੋ ਘੜੀ ਦੁੱਧ।
ਸੱਤ ਹੋਏਗਾ।
ਹਾਂਜੀ, ਸੱਤ ਕਿਲੋ ਦੁੱਧ ਆਏ ਰਿਹਾ।
ਬੱਚਾ ਕਿੰਨੇ ਟਾਈਮ ਦਾ?
ਵੱਛਾ ਵੀਰ ਜੀ, ਮਹੀਨੇ ਦੀ ਸੂਈ ਆ।
ਜੀ ਜੀ
ਆਹ ਸੂਈ ਆ, ਮੀਂਹ ਆਉਣ ਕਰਕੇ ਗਿੱਲੇ ਹੋ ਗਏ ਬੱਚੇ।
ਹੂੰ ਲਓ ਵੀ ਠੀਕ ਆ ਜੀ।
ਹਾਂ,
ਇਹ ਬੱਚਾ ਭਰਾਵੋ ਮਹੀਨੇ ਦਾ ਸਮਾਂ ਵੀ ਇਹ ਦੱਸ ਰਿਹਾ, ਠੀਕ ਆ। ਤੇ ਦੁੱਧ ਵੀ ਤੁਹਾਨੂੰ ਦੱਸਦਾ ਛੇ ਕਿਲੋ ਕਿ ਸੱਤ?
ਨਹੀਂ ਨਹੀਂ ਸੱਤ, ਦੁੱਧ ਅੱਠ ਕਿਲੋ ਸੀ, ਤੁਹਾਨੂੰ ਕਹਿੰਦੇ ਟੀਕੇ ਲਵਾਏ ਨਾ ਜਿਹਨੇ ਜਿਹਨੇ ਚਿੱਚੜ ਲੱਗੇ ਆ।
ਹਾਂ
ਆਵੇ ਬੈਕ ਸਾਈਡ ਥੋੜੀ ਡਰਦੀ ਹੈ ਕੈਮਰੇ ਤੋਂ, ਉਦਾਂ ਇਹ ਬਿਨਾਂ ਜੂੜ ਤੋਂ ਹੀ ਚੋਈਦਾ, ਫਿਰ ਚਿੱਚੜਾਂ ਨਾਲ ਭਰੀ ਪਈ ਪੂਰੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹ ਦੋਸਤੋ ਇਹ ਵੀ ਜਿਹੜੀ ਜਿਹੜਾ ਕਿ ਹੱਲ ਕਰਨਾ ਪੈਂਦਾ, ਕਿਉਂਕਿ ਅੱਗੇ ਕਈ ਵਾਰ ਸੌ ਤਰ੍ਹਾਂ ਦੀ ਬਿਮਾਰੀ ਵੀ ਤਰ੍ਹਾਂ ਦੀ ਵੀ ਆ, ਉਹ ਵੀ ਟੀਕਾ ਟੂਕਾ ਲਾਉਣ ਕਰਕੇ ਲੋਕੀ ਕਹਿੰਦਾ ਵੀ ਦੁੱਧ ਘਟਿਆ। ਅੱਠ ਕਿਲੋ ਸੀ, ਸੱਤ ਕਿਲੋ ਮੰਨ ਕੇ ਕੋਈ ਵੀਰ ਆਪਣਾ ਸੌਦਾ ਕਰ ਸਕਦੇ ਆ। ਸੂਆ ਦੂਜਾ ਹੀ ਹੋਊਗਾ ਇਹਦਾ,
ਦੂਜਾ ਦੂਜਾ ਵੀਰ ਜੀ,
ਸੂਆ ਦੂਜਾ। ਤੇ ਸੱਤ ਕਿਲੋ ਦੁੱਧ ਆ ਦੋਸਤੋ, ਮਹੀਨੇ ਦੀ ਸੂਈ।
ਆ ਜਾ ਆ ਜਾ।
ਔਰ ਦੋਸਤੋ ਇਹ ਲਾਸਟ ਵਿੱਚ ਵੈੜ ਸੀਗੀ ਵੀਰ ਨਿਸ਼ਾਨ ਦੇ ਕੋਲ, ਠੀਕ ਹੈ ਜੀ। ਬੱਚਾ ਮਗਰ ਤੇ ਬੱਚਾ ਮੇਲ ਕਾਫ ਆ, ਤੁਹਾਨੂੰ ਬੱਚਾ ਵੀ ਦਿਖਾਤਾ, ਮਹੀਨੇ ਦੀ ਕੋਈ ਸੂਈ ਤੇ ਦੁੱਧ ਸੱਤ ਕਿਲੋ ਮੰਨ ਕੇ ਤੁਸੀਂ ਇਹਦਾ ਸੌਦਾ ਕਰ ਲਿਓ। ਤਾਂ ਨਿਸ਼ਾਨ ਦਾ ਮੁੱਲ ਕੀ ਕਰਦੇ?
ਮੁੱਲ ਵੀਰ ਜੀ ਪੰਜੀ ਤੀਹ ਹਜ਼ਾਰ ਜੋ ਮਰਜ਼ੀ ਕਰੀਏ, ਤੇਈ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਤੇਈ ਹਜ਼ਾਰ ਦੀ।
ਹਾਂਜੀ,
ਲਓ ਜੀ, ਸੋ ਤੇਈ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ ਰੇਟ ਵੈਸੇ ਸਾਰੇ ਨਾਰਮਲ ਜਾਇਜ਼ ਰੇਟ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਆ, ਠੀਕ ਹੈ ਜੀ। ਤੇ ਜੈਨੂਅਨ ਰੇਟ ਆ, ਕਿਸੇ ਵੀਰ ਨੇ ਥੋੜੇ ਪੈਸੇ ਖਰਚੋ ਕਰਨੇ ਹੁੰਦੇ ਆ, ਉਹਨਾਂ ਵੀਰਾਂ ਲਈ ਜਿਹੜੀ ਦੋਸਤੋ ਇਹ ਸੁਵਿਧਾ ਹੈਗੀ ਆ, ਥੋੜੇ ਪੈਸੇ ਜਿਹੜੇ ਵੀਰ ਨੇ ਖਰਚ ਕਰਨੇ ਆ, ਜਿਹਨੇ ਮੇਰੇ ਤਰ੍ਹਾਂ ਦੁੱਧ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਸੌਦਾ ਕਰ ਲਿਓ, ਠੀਕ ਆ। ਤੇ
ਬਾਕੀ ਆਪਾਂ ਬੇਨਤੀ ਕਰਦੇ ਜਿੰਨੇ ਵੀ ਵੀਰ ਭਰਾ ਕੋਈ ਡੰਗਰ ਰੱਖਦਾ ਵਾ, ਟਾਈਮ ਤੋਂ ਟਾਈਮ ਟੀਕੇ ਵਗੈਰਾ ਲਵਾਇਆ ਕਰੋ ਤੇ ਫੇਰ ਹੀ ਡੰਗਰ ਗਾਂਹ ਵਾਧੇ ਬੰਦਾ ਹੁੰਦਾ। ਤੁਹਾਨੂੰ ਪਤਾ ਵੀਰ ਜੀ, ਹੁਣ ਆਪਾਂ ਕੇਅਰ ਕਰਾਂਗੇ ਤੇ ਫੇਰ ਹੀ ਸਾਫ ਸੁਥਰਾ ਡੰਗਰ ਰਹਿਣਾ ਵਾ।
ਬਿਲਕੁਲ ਜੀ, ਬਿਲਕੁਲ।
ਕਈ ਵੀਰ ਭਰਾ ਰੱਖ ਲੈਂਦੇ ਤੇ ਹੁਣ ਹੁਣ ਚਿੱਚੜ ਪਏ ਇਹਨਾਂ ਨੂੰ, ਕਿੰਨੇ ਕਿੰਨੇ ਚਿੱਚੜ ਪਏ ਦੋਵਾਂ ਗਾਵਾਂ ਨੂੰ ਮੈਨੂੰ ਪਤਾ ਵਾ।
ਹੂੰ ਹੂੰ
ਹੁਣ ਟੀਕੇ ਲਵਾਉਣ ਕਰਕੇ ਥੋੜੀਆਂ ਸੈੱਟ ਹੋਣ ਡਈਆਂ ਵਾ ਗਾਵਾਂ।
ਬਿਲਕੁਲ ਜੀ।
ਹਾਂਜੀ
ਵੈਸੇ ਬੁਰਾ ਲੱਗਦਾ ਡੰਗਰ, ਥੋੜੀ ਕੇਅਰ ਨਹੀਂ ਕਰਦੇ।
ਹਾਂਜੀ, ਬੁਰਾ ਲੱਗਦਾ। ਹੁਣ ਆਪਾਂ ਵੀ ਆਵੇ ਲੱਥੇ ਚਿੱਚੜ ਚੁੱਚੜ ਦੇ ਆਵੇ ਹਜੇ ਵੀ ਹੈਗੇ ਕੁਛ, ਮਤਲਬ ਆਪਾਂ ਵੈਕਸੀਨੇਸ਼ਨ ਲਾਈ ਆ ਤੇ ਹੋ ਜਾਣੇ ਸੈੱਟ ਬਸ।
ਬਿਲਕੁਲ ਜੀ, ਬਿਲਕੁਲ।
ਹਾਂ,
ਪੂਰੇ ਸਾਫ ਸੁਥਰੇ ਪਸ਼ੂ।
ਤੇ ਨਿਸ਼ਾਨ ਇਹ ਅੱਜ ਆਪਣੇ ਕੋਲ ਸੀ ਟੋਟਲ ਪੰਜ ਨਗ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, ਪੰਜ ਨਗ ਵੀਰ ਜੀ। ਨੰਬਰ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ,
ਹਾਂਜੀ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਵੀਰ ਨਿਸ਼ਾਨ ਪਿੰਡ ਰਸੂਲਪੁਰ ਨਹਿਰਾਂ ਤੋਂ। ਟੋਟਲ ਅੱਜ ਪੰਜ ਨਗ ਤੁਹਾਨੂੰ ਦਿਖਾਤੇ ਆ, ਪੰਜ ਪਸ਼ੂ ਦਿਖਾਏ ਆ। ਇੱਕ niliravi ਦੇ ਵਿੱਚ ਮੱਝ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ। ਮਗਰ ਬੱਚਾ ਕੱਟੀ ਫੀਮੇਲ ਕਾਫ, ਤੇ ਚਾਰ ਵੈੜਾਂ ਤੁਹਾਨੂੰ ਦਿਖਾਤੀਆਂ, ਠੀਕ ਹੈ ਜੀ। ਇੱਕ ਵੈੜ ਦੇ ਮਗਰ ਬੱਚਾ ਹੈਗਾ, ਬਾਕੀ ਤਿੰਨੇ ਵੈੜਾਂ ਬਿਨਾਂ ਬੱਚੇ ਤੋਂ। ਸੋ ਪੂਰੀ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਚੁੱਕੀ ਆ। ਬਾਕੀ ਆਣ ਕੇ ਘਰੇ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।